ਹਾਂਜੀ ਚੀਮਾ ਸਾਹਿਬ, ਅੱਜ ਪਹੁੰਚੇ ਹੋ, ਸੇਵਾ ਪੂਰੀ ਕੀਤੀ ਹੈ, ਸਾਰੇ ਗੁਰੂ ਘਰਾਂ ਦੇ ਵਿੱਚ ਸੇਵਾ ਕਰ ਲਈ ਹੈ। ਅੱਜ ਮੁਕੰਮਲ ਤੌਰ ਤੇ ਤੁਹਾਡੀ ਸੇਵਾ ਪੂਰੀ ਹੋਈ ਹੈ, ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ, ਅਰਦਾਸ ਬੇਨਤੀ ਕਰਾਉਣੀ ਹੈ, ਤਾਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਪਰਮਾਤਮਾ ਦਾ ਮੈਂ ਸ਼ੁਕਰੀਆ ਅਦਾ ਕਰਦਾ, ਗੁਰੂ ਰਾਮਦਾਸ ਜੀ ਮਹਾਰਾਜ ਦਾ, ਗੁਰੂ ਹਰਗੋਬਿੰਦ ਸਾਹਿਬ ਦਾ, ਕਿ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਆਦੇਸ਼ ਜਿਹੜਾ ਸਰਦਾਰ sukhbir Singh ji Badal ਸਾਹਿਬ ਨੂੰ ਔਰ ਸੀਨੀਅਰ ਲੀਡਰਸ਼ਿਪ ਨੂੰ ਜੋ ਸੇਵਾ ਲਗਾਈ ਗਈ ਸੀ, ਅੱਜ ਅਕਾਲ ਪੁਰਖ ਦੀ ਬਖਸ਼ਿਸ਼ ਦੇ ਸਦਕਾ ਉਹ ਸੇਵਾ ਪੂਰੀ ਕਰਕੇ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣ ਵਾਸਤੇ ਸਾਰੀ ਲੀਡਰਸ਼ਿਪ ਜਿਹੜੀ ਹੈ ਸਾਡੀ, ਉਹ ਇੱਥੇ ਪਹੁੰਚ ਰਹੀ ਹੈ। ਔਰ ਮੈਂ ਸਾਰੀ ਪਾਰਟੀ ਦੇ ਆਗੂਆਂ ਦਾ ਵੀ, ਵਰਕਰਾਂ ਦਾ ਵੀ ਧੰਨਵਾਦ ਕਰਦਾ ਕਿ ਸੇਵਾ ਦੇ ਇਸ ਸਮੇਂ ਦੇ ਦੌਰਾਨ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਕਿ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਜਾਵੇ। ਸੋ ਸਾਰਿਆਂ ਦੀ ਗੁਰੂ ਮਹਾਰਾਜ ਸੇਵਾ ਪ੍ਰਵਾਨ ਕਰਨ, ਪੰਥ ਦੀ, ਪੰਜਾਬ ਦੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਨ। ਇਹ ਅਰਦਾਸ ਅੱਜ ਜਿਹੜੀ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਉਹ ਕੀਤੀ ਜਾਂਦੀ।
ਚੀਮਾ ਸਾਹਿਬ, ਇੱਕ ਦੱਸਿਆ ਜਾ ਰਿਹਾ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੋਰਾਂ ਦਾ ਹੁਕਮ ਹੋਇਆ ਸੀਗਾ ਕਿ ਵਿਰਸਾ ਵਲਟੋਹਾ ਹੋਰਾਂ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢਿਆ ਜਾਵੇ।
ਦੇਖੋ, ਪਹਿਲਾਂ
ਉਹ ਇਹ ਸੁਣਨ ਚ ਆਇਆ ਕਿ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਦਸ ਸਾਲ ਵਾਸਤੇ।
ਪਹਿਲਾਂ ਪਹਿਲਾਂ ਜਿਹੜੇ ਕੰਮ ਆਇਆ ਅਰਦਾਸ ਕਰ ਲਈਏ, ਉਸ ਤੋਂ ਬਾਅਦ ਆਰਾਮ ਨਾਲ ਤੁਹਾਨੂੰ ਮਿਲ ਕੇ ਜਿਹੜੇ ਵੀ ਇਸ਼ੂ ਤੇ ਤੁਸੀਂ ਗੱਲ ਕਰਨੀ ਹੈ ਉਹ ਕਰ ਲਵਾਂਗੇ।
ਜੀ ਜੀ
ਪਹਿਲਾਂ ਜਿਹੜੇ ਕੰਮ ਆਏ ਆ ਕਿਰਪਾ ਕਰਕੇ ਉਹ ਕਰ।
ਚੀਮਾ ਸਾਹਿਬ, ਪਹਿਲੇ ਦਿਨ ਦੀ ਸੁਰੱਖਿਆ ਤੇ ਅੱਜ ਦੀ ਸੁਰੱਖਿਆ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਇਹੀ ਸੁਰੱਖਿਆ ਜੋ ਉਸ ਵੇਲੇ ਹੁੰਦੀ।
ਦੇਖੋ,
ਚਾਰ ਜ਼ਿਲ੍ਹਿਆਂ ਦੀ, ਪੰਜ ਜ਼ਿਲ੍ਹਿਆਂ ਦੀ ਪੁਲਿਸ ਲਗਾਈ ਗਈ ਹੈ ਜੀ।
ਸੁਰੱਖਿਆ ਜਿਹੜੀ ਹੈ ਵਿਖਾਵੇ ਵਾਸਤੇ ਨਹੀਂ ਹੋਣੀ ਚਾਹੀਦੀ। ਇਹ ਇੱਕ ਪ੍ਰੋਫੈਸ਼ਨਲ ਡਿਊਟੀ ਹੈ ਪੁਲਿਸ ਦੀ ਔਰ ਸਟੇਟ ਦੇ ਹੋਮ ਡਿਪਾਰਟਮੈਂਟ ਦੀ, ਔਰ ਇਹ ਲਗਾਤਾਰ ਕੀਤੀ ਜਾਣੀ ਚਾਹੀਦੀ ਹੈ।
ਜੀ।
ਜੇ ਇਹ ਜੋ ਅੱਜ ਦਿਖਾ ਰਹੇ ਆ, ਜੇ ਉਸ ਦਿਨ ਕੀਤਾ ਹੁੰਦਾ ਤੇ ਸ਼ਾਇਦ ਜਿਹੜਾ ਐਡਾ ਵੱਡਾ ਹਾਦਸਾ ਹੋਣ ਲੱਗਿਆ ਸੀਗਾ, ਜਿਸ ਤਰੀਕੇ ਦੀ ਉਹਦੇ ਨਾਲ ਦਹਿਸ਼ਤ ਪਈ, ਦੁਨੀਆ ਦੇ ਵਿੱਚ ਇੱਕ ਗਲਤ ਸੰਦੇਸ਼ ਗਿਆ, ਉਹ ਰੁਕ ਸਕਦਾ ਸੀ। ਇਸ ਕਰਕੇ ਜਿਹੜਾ ਕੰਮ ਹੁੰਦਾ ਨਾ, ਸਾਰਿਆਂ ਨੂੰ ਆਪੋ ਆਪਣੇ ਤਰੀਕੇ ਨਾਲ ਲਗਾਤਾਰ ਕਰਦੇ ਰਹਿਣਾ ਚਾਹੀਦਾ। ਇੱਥੋਂ ਲੈਸਨ ਲਰਨ ਕਰਨ ਦੀ ਲੋੜ ਹੈ ਕਿ ਸੁਰੱਖਿਆ ਸਿਰਫ ਵਿਖਾਵੇ ਵਾਸਤੇ ਨਹੀਂ ਹੋਣੀ ਚਾਹੀਦੀ। ਇਨ ਰਿਐਲਿਟੀ ਜੋ ਜਿੱਥੇ ਵੀ ਜ਼ਰੂਰੀ ਹੋਵੇ, ਭਾਵੇਂ ਕੋਈ ਆਪੋਜੀਸ਼ਨ ਦਾ ਹੋਵੇ, ਭਾਵੇਂ ਸਰਕਾਰ ਦਾ ਹੋਵੇ, ਉਹ ਕੰਮ ਜਿਹੜਾ ਪੁਲਿਸ ਮਹਿਕਮੇ ਨੂੰ, ਹੋਮ ਡਿਪਾਰਟਮੈਂਟ ਨੂੰ ਆਪਣੇ ਆਪ ਕਰਨਾ ਚਾਹੀਦਾ।
ਐਕਟਿੰਗ ਜਥੇਦਾਰ ਧਿਆਨ ਸਿੰਘ ਮੰਡ ਇੱਥੇ ਬੀਤੇ ਦਿਨ ਹੀ ਆਏ ਸੀਗੇ, ਬੜਾ ਪੇਚੀਦਾ ਜਿਹਾ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਕਹਿੰਦੇ ਜੀ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਜਿਹੜਾ ਹੈ ਜਾਂ ਅਸੀਂ, ਧਿਆਨ ਸਿੰਘ ਮੰਡ ਹੋਰੀ ਕਹਿੰਦੇ ਕਿ ਅਸੀਂ ਚੌੜਾ ਸਾਹਿਬ ਨੂੰ ਫਕਰੇ ਕੌਮ ਦੇਵਾਂਗੇ। ਬਹੁਤ ਹੀ ਇੱਕ ਵਿਲੱਖਣ ਜਿਹਾ ਬਿਆਨ ਸੀਗਾ, ਕਿਵੇਂ ਦੇਖ ਰਹੇ ਹੋ ਇਸ ਨੂੰ?
ਚਲੋ, ਅਸੀਂ ਤਾਂ ਅਸੀਂ ਤਾਂ ਜਿਹੜੇ ਜਥੇਦਾਰ ਪੰਥ ਨੇ ਥਾਪੇ ਹੋਏ ਆ ਉਹਨਾਂ ਦਾ ਹੁਕਮ ਮੰਨਿਆ, ਇਸ ਕਰਕੇ ਉਹਨਾਂ ਦਾ ਹੀ ਮੰਨਣਾ।
ਜੀ ਜੀ
ਬਾਕੀ ਸਾਰਿਆਂ ਨੇ ਆਪੋ ਆਪਣੇ ਵਿਚਾਰ ਪ੍ਰਗਟ ਕਰਦੇ ਰਹਿਣਾ, ਜੋ ਕੋਈ ਕਰੀ ਜਾਵੇ ਠੀਕ ਹੈ। Thank you.
Cheema ਸਾਹਿਬ, ਇਹ ਬਿਲਕੁਲ ਸੀ।
ਚੀਮਾ ਸਾਹਿਬ, ਇੱਕ ਲਾਈਵ ਚੱਲ, ਲਾਈਵ ਕੱਟ। ਚੀਮਾ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਨਰਾਇਣ ਸਿੰਘ ਜੋੜਾ ਦੇ ਉੱਪਰ ਕੋਈ ਐਫ ਆਈ ਆਰ ਜਿਹੜੀ ਦਰਜ ਹੋਈ ਆ, ਉਸ ਚੀਜ਼ ਨੂੰ ਕਿੱਦਾਂ ਦੇਖਦੇ?
कि आज दस दिन की जो तनख्वाह श्री अकाल तख्त साहब में सरदार sukhbir singh ji badal साहब और अकाली लीडरशिप को लगाई गई थी, वो संपूर्ण करने के बाद आज कड़ाह प्रसाद की देग करवाने के लिए और अरदास करवाने के लिए जो मर्यादा है, उसके मुताबिक आज सारी लीडरशिप आ रही है। मैं गुरु महाराज का शुक्राना अदा करता हूँ कि जो हुक्म यहाँ से अकाल तख्त साहब से लगा था, वो सेवा हमारी पूरी हुई और गुरु महाराज कृपा करें और पंथ की, पंजाब की, पार्टी की चलती।
सर, आज पुलिस फोर्स बहुत ज़्यादा लगाई गई, इस पे आपका क्या कहना है? पहले तो इतना नहीं था अब।
देखिए, हमें ना तो ज़्यादा का कोई।